ਨਹੀਂ ਹੁਣ ਗਿਆ ਭਾਈ, ਹੁਣ ਗਿਆ।
ਕਹਿੰਦਾ ਕਹਿੰਦਾ ਭਗਤ ਰਵਿਦਾਸ ਦਾ ਸਤਿਕਾਰ ਕਰਦੇ ਆ।
ਡਾਕਟਰ ਅੰਬੇਡਕਰ ਨੂੰ ਅੱਤਵਾਦੀ ਆ, ਡਾਕਟਰ ਅੰਬੇਡਕਰ ਨੂੰ ਅੱਤਵਾਦੀ ਦੱਸਦਾ ਏ।
ਯਾਰ ਕਹਿੰਦਾ ਭਗਤ ਰਵਿਦਾਸ ਦਾ ਤੁਸੀਂ ਸਤਿਕਾਰ ਕਰਦੇ ਆ, ਅਸੀਂ ਕਰਦੇ ਆ, ਸਾਡੇ ਗੁਰੂ ਮਹਾਰਾਜ ਆ।
ਇਹ ਕਿੱਥੋਂ ਆ ਭਾਈ, ਕਿੱਥੋਂ ਆ ਤੁਸੀਂ, ਕਿੱਥੋਂ ਆ ਭਾਈ ਤੁਸੀਂ?
ਬਣਾਓ ਯਾਰ।
ਕਰੋ ਚੈਨਲ ਤੇ
ਇਹਨੇ ਸਾਨੂੰ ਇਹਨੇ ਸਾਨੂੰ ਰੋਕ ਕੇ ਕਿਹਾ, ਇੱਕ ਮਿੰਟ, ਇਹਨੇ ਸਾਨੂੰ ਰੋਕ ਕੇ ਕਿਹਾ, ਇਹ ਰੋਕ ਕੇ ਕਹਿ ਰਹੇ ਆ ਤੁਸੀਂ ਭਗਤ ਰਵਿਦਾਸ ਦਾ ਸਤਿਕਾਰ ਕਰਦੇ ਆ।
ਰੋਕ ਕੇ ਕਹਿ ਰਹੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਅੱਤਵਾਦੀ ਹੈ।
ਅਸੀਂ ਕਿਹਾ ਸਾਡੇ ਗੁਰੂ ਮਹਾਰਾਜ ਆ, ਸਤਿਗੁਰੂ ਰਵਿਦਾਸ ਮਹਾਰਾਜ ਆ।
ਨਹੀਂ, ਪਹਿਲੇ ਯਾਰ ਇਹਨਾਂ ਨੂੰ ਮਾਫੀ ਮੰਗਾਓ।
ਉਹ ਗੱਡੀ ਮਾਫੀ ਮੰਗ ਭਾਈ, ਆਇਆ ਬਾਹਰ, ਮਾਫੀ ਮੰਗ ਜੇ ਕਿਹਾ।
ਇੱਕ ਮਿੰਟ, ਆਪਣਾ ਭਾਈ ਕਿੱਥੋਂ ਬਾਬਾ ਜੀ ਕਿੱਥੋਂ?
ਨਹੀਂ ਨਹੀਂ,
ਆਇਆ ਭਾਈ, ਮਾਫੀ ਮੰਗ, ਬਾਹਰ ਆਇਆ।
ਉਹ ਲੜਨਾ ਵੀ ਨਹੀਂ, ਉਹ ਤਾਂ ਵਿਚਾਰਾਂ ਦੀ ਲੜਾਈ, ਵਿਚਾਰਾਂ ਵਿਚਾਰਾਂ ਦੇ ਕਰਨਾ ਆਪਾਂ।
ਹਾਂ, ਜਿਹੜੀ ਗੱਲ ਆ, ਇਹਨੂੰ ਹਟਾ ਲਓ, ਹਟਾ ਲਓ। ਇੱਕ ਮਿੰਟ ਰੁਕ ਜਾ, ਇੱਕ ਮਿੰਟ। ਉਹ ਭਾਜੀ ਰੁਕ ਜਾ, ਰੁਕ ਜਾ। ਜੇ ਕਿਹਾ ਭਾਜੀ ਮਾਫੀ ਮੰਗ।
ਨਹੀਂ ਦੇਖੋ,
ਨਹੀਂ ਭਾਜੀ, ਜੇ ਕਿਹਾ ਆ ਮਾਫੀ ਮੰਗ ਲਓ। ਲੈ ਉਹ ਵੀ ਕਹੀ ਜਾਂਦਾ ਯਾਰ, ਫੇਰ ਗੱਲ ਬਾਜੂਗੀ, ਹੋਰ ਕੀ ਹੁਣ।
ਕਾਹਦੇ ਕਹਿੰਦੇ ਆ?
ਆ ਜਾਓ ਭਾਜੀ ਇੱਧਰ, ਮਾੜੇ ਇੱਧਰ ਆ ਜਾਓ।
ਨਹੀਂ ਦੱਸੋ ਕਾਹਦੇ ਕਹਿੰਦੇ ਆ? ਸਿੱਖ ਕੌਮ ਤੋਂ ਦੂਰ ਹੋ ਰਹੇ ਆ।
ਇਸ ਟਾਈਮ ਅਸੀਂ ਆ ਜਿਹੜਾ ਜਲੰਧਰ ਤੋਂ ਟੋਲ ਆ ਭਾਈ, ਟੋਲ ਕਿਹੜਾ? ਟੋਲ ਦਾ ਨਾਂ ਕੀ ਆ? ਹਾਂਜੀ, ਚੱਕ ਬਾਹਮਣੀ ਆ। ਹਾਂ, ਇੱਥੋਂ ਨਹੀਂ ਲੰਘ ਰਹੇ ਸੀਗੇ ਤੇ ਕੁਝ ਲੋਕੀ ਜਿਹੜੇ ਸ਼ਰਾਰਤੀ ਆ, ਉਹਨਾਂ ਦੇ ਵੱਲੋਂ ਜੋ ਗਲਤ ਸ਼ਬਦਾਵਲੀ ਮਹਾਰਾਜ ਨੂੰ ਤੇ ਬਾਬਾ ਸਾਹਿਬ ਨੂੰ ਵਰਤੀ ਗਈ।
ਆ ਜਾ ਵੀਰੇ,
ਉਹ ਕਿਰਪਾਨ ਕੱਢ ਕੇ
ਉਹ ਯਾਰ ਇਹ ਬੋਲੀ ਜਾਂਦਾ ਜ਼ਿਆਦਾ।
ਪਰ ਜਿਵੇਂ ਉਹ ਬੋਲਦਾ।
ਕੋਈ ਨਹੀਂ ਬੋਲਦਾ, ਪਰ ਜੇ ਬਾਬਾ ਸਾਹਿਬ ਨੂੰ ਅੱਤਵਾਦੀ ਕਹੋਗੇ।
ਮੇਰੇ ਨਾਲ ਗੱਲ ਕਰ, ਕੀ ਕਰਨੀ ਦੱਸ? ਇੱਕ ਮਿੰਟ, ਮੇਰੇ ਨਾਲ ਗੱਲ ਕਰ, ਕੀ ਕਰਨੀ?
ਓਏ
ਓਏ
ਓਏ ਗਲਤ ਹੈ।
ਓਏ ਮੈਂ ਕਰੀ ਜਾਂਦਾ ਭੈਣ ਤੇਰਾ, ਤੁਸੀਂ ਅੱਤਵਾਦੀ ਸਾਨੂੰ ਦੱਸਦੇ ਆ, ਅਸੀਂ ਸੇਵਾ ਕਰਦੇ ਆ।
ਓਏ ਤੂੰ ਸਾਲਿਆ, ਓਏ ਤੂੰ ਭੈਣ।
ਰੁਕ ਜਾ, ਰੁਕ ਜਾ, ਰੁਕ ਜਾ ਮੇਰਾ ਭਰਾ, ਰੁਕ ਜਾ।
ਓ ਯਾਰ ਚਲੋ ਬਿਠਾਓ ਯਾਰ।
ਹੱਦ ਹੋ ਗਈ। ਓ ਬਾਈ, ਓਏ ਸਾਡੇ ਕੋਲ ਬਹੁਤ ਨੇ, ਪਟਿਆਲਾ ਵੀ ਜਾਣਾ ਮਾਰ। ਮੈਂ ਮੈਂ ਕਿੱਦਾਂ, ਉਹ ਮੈਂ ਕਿੱਦਾਂ?
ਆ ਬੰਦਾ ਆ ਜੀ, ਆ ਇਹਦੀ ਗੱਡੀ ਆ ਜੀ, ਕਹਿੰਦਾ ਬਾਬਾ ਸਾਹਿਬ ਨੂੰ ਅੱਤਵਾਦੀ ਹੈ ਜੀ। ਆਹ ਦੇ।
ਅੱਛਾ, ਤੁਸੀਂ ਬਾਬਾ ਸਾਹਿਬ ਅੰਬੇਡਕਰ ਨੂੰ ਅੱਤਵਾਦੀ ਕਹਿੰਦੇ ਆ?
ਹਾਂਜੀ, ਆਹ ਦੇਖੋ ਸਾਡੇ ਮੋਰੇ ਕਹਿ ਰਿਹਾ ਜੀ ਅੱਤਵਾਦੀ ਆ ਸਾਡੇ ਬਾਬਾ ਸਾਹਿਬ ਨੂੰ।
ਤੁਹਾਡਾ ਬਾਬਾ ਸਾਹਿਬ ਨਹੀਂਗਾ, ਬਾਬਾ ਸਾਹਿਬ ਸਭ ਦਾ।
ਕਿਹਦਾ ਆ? ਪੇ ਉਹ ਅੱਤਵਾਦੀ ਆ ਕਿੱਦਾਂ ਕਹਿ ਰਿਹਾ? ਮੱਤ ਮਾਰੀ ਹੋਈ ਆ ਉਹਦੀ ਹੈ, ਬੇਵਕੂਫ ਆ ਉਹ, ਬੇਵਕੂਫ ਆ ਉਹ। ਬਾਬਾ ਸਾਹਿਬ ਨੂੰ ਅੱਤਵਾਦੀ ਆ ਕਿੱਦਾਂ ਕਹਿ ਰਿਹਾ ਉਹ? ਮਾਰ ਬਾਜ ਮੜੀ ਉਹਨਾਂ ਨੂੰ।
ਅੱਤਵਾਦੀ ਕਹਿ ਰਹੇ ਆ।
ਤੁਸੀਂ ਕਹਿ ਰਹੇ,
ਤੂੰ ਕਿੱਦਾਂ ਨਹੀਂ ਗਿਆ ਯਾਰ? ਮਰੇ ਓ ਯਾਰ, ਤੂੰ ਕਿੱਦਾਂ ਨਹੀਂ ਗਿਆ ਅੱਤਵਾਦੀ ਆ?
ਤੁਸੀਂ ਕਿਹਾ ਨਹੀਂ ਬਾਈ, ਤੁਸੀਂ ਹੁਣ ਕੀ ਕਹਿ ਰਹੇ?
ਮੇਰੀ ਗੱਲ ਸੁਣ ਲੈ ਇੱਕ ਧਿਆਨ ਨਾਲ, ਬੰਦਾ ਬਣ ਜਾ, ਸਮਝ ਲੱਗ ਗਈ ਤੈਨੂੰ?
ਤੁਸੀਂ ਰੋਕਦੇ ਤੁਸੀਂ ਹੁਣ ਕੱਲ ਹੀ ਰੋਕਦੇ ਤੁਸੀਂ, ਕੱਲ ਹੀ ਰੋਕਦੇ ਤੁਸੀਂ ਹੈ।
ਤੁਹਾਡੀ ਰਿਸਪੈਕਟ ਕਰਦੇ ਆ, ਤੁਸੀਂ ਕਿੱਦਾਂ ਰੋਕਿਆ ਸਾਨੂੰ?
ਛੱਡ ਯਾਰ, ਇੱਕ ਮਿੰਟ, ਇਹ ਜਦੋਂ ਸਹੀ
ਹੈ ਇੱਥੇ ਪਰਚਾ ਕਰਾਓ ਭਾਈ, ਪਰਚਾ ਕਰਾਉਣੇ ਮੈਂ ਕਿਹਾ ਇੱਥੇ ਇਹਨੂੰ ਦੱਸਦੇ ਆ।
ਤੇ ਆਪਾਂ
ਕੋਈ ਨਹੀਂ, ਗਲਤੀ ਕੀਤੀ ਆ ਇਹਨੇ, ਕੀਤੀ ਆ ਗਲਤੀ, ਮੰਨਿਆ ਗਲਤੀ ਕੀਤੀ ਇਹਨੇ।
ਨਹੀਂ ਏਦਾਂ ਕਿੱਦਾਂ?
ਅਸੀਂ ਝੰਡਾ ਲਾਇਆ, ਸਾਡੇ ਮਨ ਸਤਿਕਾਰ ਆ। ਤੁਸੀਂ ਤੁਸੀਂ ਉਹਨਾਂ ਨੂੰ ਕੌਣ ਕਹਿਣ ਵਾਲੇ ਹੁੰਦੇ ਵੇ? ਮਤਲਬ ਤੁਸੀਂ ਸਾਡੇ ਗੁਰੂ ਨਹੀਂ ਹੈਗੇ ਇਹ?
ਅੱਤਵਾਦੀ ਆ ਕਹਿੰਦਾ।
ਯਾਰ ਚੱਲ ਬਾਈ।